ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਵੀਰ ਜੀ, ਇੱਕ ਬੇਨਤੀ ਤੁਹਾਨੂੰ ਕਰਨੀ ਜੀ। ਆਹ ਜਿਹੜੀ ਤੁਸੀਂ ਗੋਲ ਗੱਪਿਆਂ ਦੀ ਰੇਹੜੀ ਦੇਖ ਰਹੇ ਹੋ, ਰਕੇਸ਼ ਗੋਲ ਗੱਪੇ, ਇਹ ਰੇਹੜੀ ਨਾ ਜੀ ਬਿਲਕੁਲ sukhsal ਸਕੂਲ ਹੈ, ਜਿਹੜਾ ਸਾਡਾ ਬੜਾ ਸਕੂਲ ਹੈ, ਉਹਦੇ ਸਾਹਮਣੇ ਇੱਕ ਪ੍ਰਵਾਸੀ ਇਹ ਰੇਹੜੀ ਲਾਉਂਦਾ ਗੋਲ ਗੱਪਿਆਂ ਦੀ। ਇਹਨੂੰ ਵੈਸੇ ਤਾਂ ਪਹਿਲਾਂ ਵੀ ਇੱਕ ਦਿਨ ਮੈਂ ਕਹਿ ਕੇ ਗਿਆ ਤਾ ਵੀ ਜਿਹੜਾ ਤੇਰਾ ਗੋਲ ਗੱਪਿਆਂ ਦਾ ਪਾਣੀ ਹੈ, ਜਿਨ੍ਹਾਂ ਵਿੱਚ ਤੂੰ ਭਾਂਡੇ ਧੋਨਾ, ਉਹ ਸਿਰਫ ਅੱਧਾ ਲੀਟਰ, ਅੱਧਾ ਲੀਟਰ, ਲੀਟਰ ਪਾਣੀ ਹੈ। ਸਰਫ ਨਾਂ ਦੀ ਇਸ ਬੰਦੇ ਕੋਲ ਕੋਈ ਚੀਜ਼ ਹੀ ਨਹੀਂ ਹੈ। ਬੱਚਿਆਂ ਦਾ ਸਵਾਲ ਹੈ, ਛੋਟੇ ਸਕੂਲ ਦੇ ਬੱਚੇ ਇਹਦੇ ਕੋਲ ਗੋਲ ਗੱਫੇ ਖਾਂਦੇ, ਔਰ ਲਗਭਗ ਅੱਧੇ ਤੋਂ ਜ਼ਿਆਦਾ ਸਕੂਲ ਇਹਦੇ ਕੋਲ ਦੁਪਹਿਰ ਦੇ ਟਾਈਮ ਖੜਾ ਹੁੰਦਾ ਗੋਲ ਗੱਫੇ ਖਾਣ ਵਾਸਤੇ। ਆਹ ਦੇਖੋ ਕਿਸ ਤਰ੍ਹਾਂ ਇਹ ਪਸੀਨਾ ਪੂੰਝ ਰਿਹਾ। ਦੇਖੋ, ਇਹ ਜਿਹੜਾ ਰੁਮਾਲ ਹੈ ਨਾ ਇਹਦੇ ਕੋਲ, ਇਹੀ ਰੁਮਾਲ ਦੇ ਨਾਲ ਇਹਨੇ ਪਲੇਟਾਂ ਸਾਫ਼ ਕਰਨੀਆਂ ਬੱਚਿਆਂ ਨੂੰ ਦੇਣ ਤੇ ਪਹਿਲਾਂ। ਆਹ ਦੇਖੋ ਕਿੱਦਾਂ ਗਰਦਨ ਦੇ ਉੱਤੇ, ਸਾਰੇ ਸਰੀਰ ਦੇ ਉੱਤੇ ਪਹਿਲਾਂ ਇਹਨੇ ਆਪਣੀ ਸਫਾਈ ਕਰੀ। ਰੇਹੜੀ ਲੈ ਕੇ ਆਇਆ, ਇਹਨੂੰ ਪਸੀਨਾ ਪਿਆ ਤਾਂ। ਆਹ ਦੇਖੋ, ਖੁੱਲ੍ਹ ਗਏ ਸ਼ਰਟ ਦੇ ਬਟਨ, ਆਹ ਖੁੱਲ੍ਹ ਗਏ ਸ਼ਰਟ ਦੇ ਬਟਨ। ਇਹ ਤੋਂ ਬਾਅਦ ਇਹ ਦੇਖਿਓ ਇਹਦਾ ਹੱਥ ਕਿੱਥੇ ਕਿੱਥੇ ਘੁੰਮਦਾ ਤੇ ਕਿੱਥੇ ਕਿੱਥੇ ਦੀ ਇਹ ਆ ਲਓ ਕੱਛਾਂ ਦੇ ਵਿੱਚ ਫਸ ਗਈ ਭਾਈ। ਆ ਸਾਰੀਆਂ ਕੱਛਾਂ, ਗਰਦਨ ਹੋ ਗਈ ਸਫਾਈ ਕੱਛਾਂ ਦੀ। ਤੇ ਹਜੇ ਹੋਰ ਚੱਲਿਓ ਅੱਗੇ, ਵੀਡੀਓ ਦੇਖੀ ਜਾਇਓ, ਵੀਡੀਓ ਚੱਲਦੀ ਸ਼ੇਅਰ ਵੀ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਇਸ ਬੰਦੇ ਦੇ ਹਾਲਾਤ ਤੁਹਾਨੂੰ ਅਸੀਂ ਇਸ ਬੰਦੇ ਦੇ ਜਾਣੂ ਕਰਵਾਣੇ ਕਿ ਕਿਆ ਇਹਦੀ ਕਰਤੂਤ ਹੈ, ਠੀਕ ਹੈ। ਇਸ ਬੰਦੇ ਦੀ ਸੋਚ ਤੇ ਤੁਹਾਨੂੰ ਅਸੀਂ ਜਾਣੂ ਕਰਵਾਣੇ ਕਿ ਸਾਡੇ ਲੋਕ, ਸਾਡੇ ਬੱਚੇ ਸ਼ਾਮ ਦੇ ਟਾਈਮ ਇਹਦੇ ਕੋਲ ਰਸ਼ ਪਿਆ ਹੁੰਦਾ ਪੂਰਾ। ਲੋਕਲ ਸਾਡੀ ਬੀਬੀਆਂ ਭੈਣਾਂ, ਸਾਡੇ ਬੰਦੇ, ਨਿਆਣੇ, ਪਤਾ ਨਹੀਂ ਕਿਹੜਾ ਕਿਹੜਾ ਇਹਦੇ ਕੋਲ ਆ ਕੇ ਕਿੱਥੋਂ ਕਿੱਥੋਂ ਗੋਲ ਗੱਫੇ ਖਾਂਦਾ। ਔਰ ਲੋਕਾਂ ਦਾ ਕਹਿਣਾ ਇਹ ਹੈ ਵੀ ਇਹਦਾ ਪਾਣੀ ਬੜਾ ਸਵਾਦ ਹੁੰਦਾ। ਪਾਣੀ ਤਾਂ ਸਾਲਾ ਆਪੇ ਸਵਾਦ ਹੋਣਾ, ਜਾਂ ਤੁਹਾਨੂੰ ਕੱਛਾਂ ਵਾਲਾ ਪਾਣੀ ਪਿਲਾਣਾ ਇਹਨੇ। ਸਾਰੀਆਂ ਕੱਛਾਂ ਦੇ ਵਿੱਚ ਇਹਦਾ ਹੱਥ ਘੁੰਮ ਲਿਆ, ਸਾਰੀ ਗਰਦਨ ਦੇ ਵਿੱਚ ਇਹਦਾ ਹੱਥ ਘੁੰਮ ਲਿਆ। ਸਾਰਾ ਕੁਝ ਕਰਨ ਤੇ ਬਾਅਦ ਹੁਣ ਇਹ ਦੇਖੀ ਜਾਇਓ, ਹਜੇ ਵੀ ਕਾਰਵਾਈ ਚੱਲਦੀ ਹੈ, ਹਜੇ ਵੀ ਕੱਛਾਂ ਦੀ ਸਫਾਈ, ਗਰਦਨ ਦੀ ਸਫਾਈ, ਸਾਰੀ ਸਫਾਈ ਹਜੇ ਚੱਲ ਰਹੀ ਹੈ, ਸਫਾਈ ਅਭਿਆਨ ਇਹਦਾ। ਅੱਗੇ ਦੇਖਿਓ, ਆਪ ਹੱਥ ਨਹੀਂ ਧੋਤੇ ਪੇ ਦੇ ਪੁੱਤ ਨੇ, ਹੱਥ ਉੱਥ ਕੁਝ ਨਹੀਂ ਧੋਤਾ। ਅਗਲੀ ਕਾਰਵਾਈ ਸ਼ੁਰੂ ਕਰਤੀ ਆ, ਚੱਕਿਆ ਥੱਲਿਓਂ ਡੱਬਾ, ਚਟਣੀ ਵਾਲਾ ਡੱਬਾ ਚੱਕ ਕੇ ਉੱਪਰ ਰੱਖ ਲਿਆ। ਬੱਚਿਆਂ ਦੀ ਛੁੱਟੀ ਦਾ ਟਾਈਮ ਲਗਭਗ ਹੋਣੇ ਵਾਲਾ, ਠੀਕ ਹੈ। ਇਹ ਵੀਡੀਓ ਥੋੜ੍ਹੀ ਇਹਦੇ ਦੂਰੀ ਤੋਂ ਖੜ੍ਹ ਕੇ ਬਣਾਈ ਮੈਂ, ਤੇ ਛੁੱਟੀ ਦਾ ਟਾਈਮ ਹੋਣੇ ਵਾਲਾ। ਐਸੀ ਗੱਲ ਨਹੀਂ ਹੈ, ਇਹਦੀ ਕਾਰਵਾਈ ਵੀ ਪਾਤੀ ਮੌਕੇ ਤੇ, ਉਹ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ, ਉਹ ਵੀ ਵੀਡੀਓ ਬਣਾਈ ਹੈ। ਪਰ ਇਹ ਫਿਲਹਾਲ ਤੁਹਾਨੂੰ ਦੱਸਣ ਵਾਸਤੇ ਇੰਨਾ ਕੁ ਕਰਿਆ ਵੀ ਇਸ ਬੰਦੇ ਤੋਂ ਜਿਹੜੇ ਤੁਸੀਂ ਸਵਾਦ ਲਾ ਲਾ ਕੇ ਗੋਲ ਗੱਫੇ ਖਾਂਦੇ ਨਾ ਸਾਡੇ ਲੋਕ, ਸਾਡੇ ਜਿਹੜੇ ਬੀਬੀਆਂ ਭੈਣਾਂ, ਸਾਡੇ ਸਕੂਲ ਦੇ ਬੱਚੇ ਜਿਹੜੇ ਇਸ ਗੋਲ ਗੱਫੇ ਵਾਲੇ ਤੋਂ ਗੋਲ ਗੱਫੇ ਸਵਾਦ ਲਾ ਲਾ ਕੇ ਖਾਂਦੇ ਆ, ਇਹਦੀ ਪੂਰੀ ਕਰਤੂਤ ਦੇਖ ਲਿਓ ਕਿ ਤੁਹਾਨੂੰ ਇਹ ਗੋਲ ਗੱਫਿਆਂ ਦਾ ਪਾਣੀ ਘੱਟ ਤੇ ਕੱਛਾਂ ਦਾ ਪਾਣੀ ਵੱਧ ਪਿਲਾਉਂਦਾ। ਤੁਸੀਂ ਦੇਖ ਹੀ ਲਿਆ, ਸਾਰੇ ਸਰੀਰ ਦੀ ਸਫਾਈ ਕਰ ਲਈ, ਗਰਦਨ ਦੀ ਆ ਖੁੱਲ੍ਹ ਗਿਆ ਇਹਦਾ ਪਾਣੀ ਵਾਲੀ ਜਿਹੜੀ ਵੀ ਨਾ ਰੱਖੀ ਵੀ ਕੈਨੀ ਜੇ। ਬੱਚੇ ਵੀ ਆ ਗਏ ਉਧਰੋਂ, ਆ ਦੇਖੋ ਵੀ ਕੁੜੀਆਂ ਵੀ ਆ ਗਈਆਂ, ਬੱਚੀਆਂ ਸਾਡੀਆਂ, ਉਧਰ ਮੁੰਡੇ ਵੀ ਆ ਗਏ।
ਬੱਚਿਆਂ ਦਾ ਆਣਾ ਸ਼ੁਰੂ ਹੋ ਗਿਆ ਕਿਉਂਕਿ ਛੁੱਟੀ ਹੋ ਗਈ, ਪਰ ਇਸ ਪੇ ਦੇ ਪੁੱਤ ਨੇ ਹੱਥ ਨਹੀਂ ਧੋਤੇ, ਹੱਥਾਂ ਵੱਲ ਨਹੀਂ ਗਿਆ ਇਹ ਬਿਲਕੁਲ। ਇਹ ਮੰਨਿਆ ਆਪਣੇ ਮੂੰਹ ਤੇ ਕਿ ਮੈਂ ਹੱਥ ਨਹੀਂ ਧੋਤੇ। ਅਗਲੀ ਕਾਰਵਾਈ ਦੇਖੋ, ਆ ਕੌਲੀਆਂ ਦੇਣ ਲੱਗਾ ਬੱਚਿਆਂ ਨੂੰ, ਬਾਟੀਆਂ ਆ ਫੜਾਤੀਆਂ, ਬਾਟੀਆਂ ਭਾਈ, ਬਾਟੀਆਂ ਫੜਾਤੀਆਂ। ਦੇਖੀ ਜਾਓ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਇਸ ਬੰਦੇ ਕੋਲ ਕੋਈ ਨਿਆਣਾ, ਕੋਈ ਸਿਆਣਾ ਬਿਲਕੁਲ ਵੀ ਗੋਲ ਗੱਫਾ ਖਾਣ ਨਾ ਆਇਓ। ਆ ਦੇਖ ਲਓ, ਕਾਰਵਾਈ ਸ਼ੁਰੂ ਹੋ ਗਈ। ਬੱਚਿਆਂ ਨੇ ਆਪਣੀਆਂ ਆਪਣੀਆਂ ਬਾਟੀਆਂ ਫੜ ਲਈਆਂ ਤੇ ਹੁਣ ਲੱਗਿਆ ਜਵਾਨ ਸਪਲਾਈ ਕਰਨ। ਉਹੀ ਹੱਥ ਜਿਹੜੇ ਪਹਿਲਾਂ ਕੱਛਾਂ 'ਚ ਤੇ, ਉਹੀ ਹੱਥ ਹੁਣ ਗੋਲ ਗੱਫੇ ਵਾਲੇ ਪਾਣੀ 'ਚ ਹੋਣੇ। ਆ ਲਓ, ਚੱਕਤਾ ਭਾਈ, ਕੰਮ ਹੋ ਗਿਆ ਸ਼ੁਰੂ ਪ੍ਰੋਸੈਸ। ਆ ਲਓ, ਉਹੀ ਕੱਛਾਂ ਵਾਲੇ ਹੱਥ ਹੈ, ਹੱਥ ਨਹੀਂ ਧੋਤਾ, ਕੋਈ ਪਸੀਨਾ ਲੱਗਿਆ ਹੱਥਾਂ ਨੂੰ ਜਾਂ ਕੋਈ ਕੁਛ, ਕੋਈ ਮਤਲਬ ਨਹੀਂ। ਇਸ ਬੰਦੇ ਨੇ ਬੱਚਿਆਂ ਨੂੰ ਗੋਲ ਗੱਫੇ ਖਿਲਾਣੇ ਸ਼ੁਰੂ ਕਰਤੇ। ਗਏ ਇਹਦੇ ਕੋਲ, ਇਹਦੇ ਨਾਲ ਗੱਲਬਾਤ ਵੀ ਕਰੀ ਆ, ਉਹ ਵੀ ਤੁਹਾਨੂੰ ਨਾਲ ਜ਼ਰੂਰ ਸਾਂਝੀ ਕਰਾਂਗੇ, ਉਹ ਵੀ ਤੁਹਾਨੂੰ ਵੀਡੀਓ ਪਾਵਾਂਗੇ। ਆ sukhsal ਸਕੂਲ ਦੇ ਬਿਲਕੁਲ ਸਾਹਮਣੇ ਖੜਾ ਹੈ। ਪਹਿਲਾਂ ਤਾਂ ਇਹਨੂੰ ਇਗਨੋਰ ਕਰੋ, ਇਹਦੇ ਕੋਲੋਂ ਗੋਲ ਗੱਫੇ ਖਾਣੇ ਬਿਲਕੁਲ ਬੰਦ ਕਰੋ, ਬਿਲਕੁਲ ਬਾਈਕਾਟ ਕਰੋ ਇਹਦਾ, ਕਿਉਂਕਿ ਇਹ ਤੁਹਾਨੂੰ ਗੰਦ ਖਿਲਾ ਰਿਹਾ, ਤੁਹਾਡੇ ਬੱਚਿਆਂ ਨੂੰ ਗੰਦ ਖਿਲਾ ਰਿਹਾ। ਮਾਪਿਆਂ ਨੂੰ ਮੇਰੀ ਬੇਨਤੀ ਹੈ, ਜਿਹੜੇ ਲੋਕਲ sukhsal ਸਕੂਲ ਦੇ ਵਿੱਚ ਬੱਚੇ ਆਂਦੇ, ਘਰੋਂ ਸਮਝਾ ਕੇ ਭੇਜੋ ਕਿ ਬਿਲਕੁਲ ਗੋਲ ਗੱਫੇ ਖਾਣੇ ਬੰਦ ਕਰੋ। ਅਗਲੀ ਵੀਡੀਓ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ ਕਿ ਇਹਦੇ ਨਾਲ ਕੀ ਕੀਤਾ ਬਾਅਦ ਵਿੱਚ। ਧੰਨਵਾਦ।